ਸ੍ਰੀ ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਿੰਡ ਦੁਸਾਂਝ ਕਲਾਂ, ਜਿਹੜਾ ਫਗਵਾੜਾ ਦੇ ਬਿਲਕੁਲ ਨਾਲ ਹੈ, ਉਸ ਪਿੰਡ ਦੇ ਵਿੱਚ ਪਹੁੰਚਿਆ ਹਾਂ। ਇੱਥੋਂ ਦਾ ਇੱਕ ਪੇਸ਼ੈਂਟ ਸਾਡੇ ਕੋਲੇ ਆਇਆ ਸੀ। ਜਦੋਂ ਅਸੀਂ ਸਰਦਾਰ ਗੰਗਾ ਸਿੰਘ ਪ੍ਰੀਤਮ ਸਿੰਘ ਚੈਰੀਟੇਬਲ ਹਸਪੀਟਲ ਗੁਰਾਇਆ ਵਿਖੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ, ਅੱਖਾਂ ਦਾ ਫ੍ਰੀ ਆਪਰੇਸ਼ਨ ਕੈਂਪ ਲਗਾਇਆ ਸੀ, ਉਸ 'ਤੇ ਬਹੁਤੇ ਮਰੀਜ਼ਾਂ ਨੇ ਲਾਹਾ ਲਿਆ ਸੀ। ਔਰ ਇਹ ਅੰਕਲ ਜਿਹੜਾ ਪਿੰਡ ਦੁਸਾਂਝ ਕਲਾਂ ਦਾ ਹੈ, ਇਹ ਪਿੰਡ ਫਗਵਾੜਾ ਦੇ ਬਿਲਕੁਲ ਨਾਲ, ਦਿਲਜੀਤ ਦੋਸਾਂਝ ਦਾ ਪਿੰਡ ਵੀ ਇਹੀ ਹੈ। ਉੱਥੇ ਮੈਂ ਪਹੁੰਚਿਆ ਹਾਂ। ਇਹਨਾਂ ਨੂੰ ਡਾਕਟਰ ਨੇ ਕਿਹਾ ਕਿ ਤੁਹਾਡਾ ਜਿਹੜਾ ਅੱਖਾਂ ਦਾ ਪਿੱਛੋਂ ਪਰਦਾ ਹੈ, ਉਸ ਦੇ ਵਿੱਚ ਸੋਜ ਪੈ ਚੁੱਕੀ ਹੈ ਔਰ ਬਿਲਕੁਲ ਉਹ ਪਿੱਛੋਂ ਖਰਾਬ ਹੋ ਚੁੱਕਾ ਹੈ। ਸੋ ਇਸ ਅੰਕਲ ਨੂੰ ਡਾਕਟਰ ਨੇ ਥਿੰਦ ਹਸਪੀਟਲ ਲਿਖਿਆ ਸੀ ਵੀ ਉੱਥੋਂ ਤੁਸੀਂ ਆਪਣਾ ਪਰਦੇ ਦਾ ਜਿਹੜਾ ਇਲਾਜ ਹੈਗਾ ਉੱਥੋਂ ਕਰਵਾਓ। ਸੋ ਮੈਂ ਅੱਜ ਇਹਨਾਂ ਨੂੰ ਥਿੰਦ ਹਸਪੀਟਲ ਲੈ ਕੇ ਗਿਆ ਸੀ ਅਤੇ ਉੱਥੋਂ ਇਹਨਾਂ ਦਾ ਜਿਹੜਾ ਅੱਖਾਂ ਦਾ ਚੈੱਕਅਪ ਹੈ ਕਰਵਾ ਕੇ ਲੈ ਕੇ ਆਇਆ ਅਤੇ ਮੈਂ ਤੁਹਾਨੂੰ ਇਹਨਾਂ ਦਾ ਘਰ ਦਿਖਾਵਾਂਗਾ ਤਾਂ ਔਰ ਉਹਨਾਂ ਅੰਕਲ ਦੇ ਨਾਲ ਤੁਹਾਡੀ ਮੁਲਾਕਾਤ ਵੀ ਕਰਵਾਵਾਂਗਾ ਜੀ। ਇਹ ਉਸ ਅੰਕਲ ਦਾ ਘਰ ਹੈ ਜੀ, ਜਿਨ੍ਹਾਂ ਦਾ ਅੱਖਾਂ ਦਾ ਡਾਕਟਰ ਨੇ ਲਿਖਿਆ ਸੀ। ਇਹ ਤੁਸੀਂ ਘਰ ਦੇਖ ਸਕਦੇ ਹੋ। ਇਹ ਘਰ ਦੇ ਹਾਲਾਤ ਤੁਹਾਨੂੰ ਦੱਸ ਰਹੇ ਨੇ ਚੰਗੀ ਤਰ੍ਹਾਂ ਕਿ ਇਲਾਜ ਦੇ ਦੁੱਖੋਂ ਕਿੰਨਾ ਔਖਾ ਹੋ ਜਾਂਦਾ ਹੈ। ਸੋ ਅਸੀਂ ਉਸ ਅੰਕਲ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ ਜੀ?
ਮੈਂ ਰਜਿੰਦਰ ਟਾਂਡਾ ਜੀ।
ਹਾਂਜੀ, ਤੇ ਤੁਹਾਡੀਆਂ ਅੱਖਾਂ ਦੱਸੋ ਵੀ ਕਿੱਦਾਂ ਇਲਾਜ ਕਰਾਇਆ ਜਾਂ ਕੈਂਪ ਲਾਇਆ ਸੀ ਆਪਾਂ, ਉੱਥੋਂ ਡਾਕਟਰ ਨੇ ਕੀ ਕਿਹਾ ਸੀ?
ਪਹਿਲਾਂ ਜੀ ਮੈਨੂੰ ਪਤਾ ਲੱਗਾ ਸੀਗਾ WhatsApp ਦੇ ਉੱਪਰ ਕਿ ਕੈਂਪ ਲੱਗਣਾ ਗੁਰਾਇਆਂ ਵਿੱਚ, ਤੇ ਸਾਡੇ ਸੰਧੂ ਵੀਰ ਜੀ ਆ ਰੁੜਕਾ ਕਲਾਂ ਤੋਂ, ਉਹਨਾਂ ਨੂੰ ਮੈਂ ਫੋਨ ਕਰਕੇ ਪੁੱਛਿਆ ਕਿੱਥੇ ਲੱਗਣਾ, ਤਾਂ ਉਹ ਕਹਿੰਦੇ ਰੁੜਕਾ ਕਲਾਂ ਨਹੀਂ ਹੈਗਾ, ਗੁਰਾਇਆਂ ਲੱਗਣਾ ਹੈਗਾ ਗੰਗਾ ਸਿੰਘ ਹਸਪੀਟਲ ਦੇ ਵਿੱਚ। Kulvir Singh Sandhu ਜੀ, Kulvir Singh Sandhu ਆ ਰੁੜਕਾ ਕਲਾਂ ਤੋਂ, ਸਾਡੇ ਵਾਕਫ ਆ। ਉਹਨਾਂ ਨਾਲ ਮੈਂ ਗੱਲ ਕੀਤੀ ਤਾਂ ਉਹ ਕਹਿੰਦੇ ਉੱਥੇ ਕੈਂਪ ਲੱਗਣਾ, ਉੱਥੇ ਪਹੁੰਚੋ। ਤੇ ਮੈਂ ਆਪਣੇ ਘਰ ਵਾਲੀ ਨੂੰ ਵੀ ਲੈ ਕੇ ਗਿਆ ਸੀ ਤੇ ਮੈਂ ਵੀ ਗਿਆ ਸੀ। ਘਰ ਵਾਲੀ ਦਾ ਉੱਥੋਂ ਆਪਰੇਸ਼ਨ ਹੋ ਗਿਆ ਸੀ, ਲੈਂਜ ਪੈ ਗਿਆ, ਉਹ ਠੀਕ ਠਾਕ ਆ। ਤੇ ਮੈਨੂੰ ਡਾਕਟਰ ਨੇ ਕਿਹਾ ਸੀਗਾ ਕਿ ਆਹ ਟੈਸਟ ਕਰਾਉਣੇ ਪੈਣੇ ਆ। ਉਹ ਫਿਰ ਥਿੰਦ ਹਸਪੀਟਲ ਦੇ ਵਿੱਚ ਗਏ ਸੀਗੇ। ਅੱਜ ਮੇਰੇ ਨਾਲ ਕੁਲਵੀਰ ਭਾਜੀ ਹੋਣੀ ਗਏ ਸੀ ਤੇ ਫਿਰ ਉੱਥੋਂ ਅੱਜ ਚੈੱਕ ਕਰਾ ਕੇ ਆਏ ਆ।
ਅਤੇ ਪੈਸਿਆਂ ਦੀ ਤੰਗੀ ਹੋਣ ਕਰਕੇ ਆਪਣੇ ਤੋਂ ਕੋਈ ਆਪਣਾ ਇਲਾਜ ਨਹੀਂ ਕਰਾ ਸਕਦਾ ਸੀ ਮੈਂ। ਪਹਿਲਾਂ ਮੈਂ ਟਾਇਰਾਂ ਦਾ ਕੰਮ ਕਰਦਾ ਸੀਗਾ ਅਤੇ ਹੁਣ ਲਗਭਗ ਉਮਰ ਮੇਰੀ 56 ਸਾਲ ਦੇ ਲਗਭਗ ਹੋ ਗਈ ਆ ਅਤੇ ਮੇਰੇ ਤੋਂ ਬੈਠ ਵੀ ਨਹੀਂ ਹੁੰਦਾ ਗੋਡਿਆਂ ਦੇ ਕਰਕੇ। ਉਸ ਕਰਕੇ ਫਿਰ ਹੁਣ ਮੈਨੂੰ ਕੋਈ ਆਪਣਾ ਰੁਜ਼ਗਾਰ ਵੀ ਦੇਖਦਾ ਪਿਆ ਕਿ ਮੈਂ ਰੋਟੀ ਪਾਣੀ ਜੋਗਾ ਹੋ ਜਾਵਾਂ, ਅਤੇ ਇਸ ਕਰਕੇ ਭਾਜੀ ਹੁਣਾਂ ਦਾ ਸਹਾਰਾ ਲਿਆ।
ਘਰ ਵਿੱਚ ਕੌਣ ਕੌਣ ਹੈ ਜੀ?
ਘਰ ਵਿੱਚ ਮੇਰੇ ਦੋ ਕੁੜੀਆਂ ਵਿਆਹੀਆਂ ਜੀ। ਇੱਕ ਆਹ ਕੁੜੀ ਮੇਰੀ 16 ਵਿੱਚ ਪੂਰੀ ਹੋ ਗਈ ਸੀ।
ਇਹਨਾਂ ਨੂੰ ਕੀ ਹੋਇਆ ਸੀ ਜੀ?
ਇਹਨਾਂ ਨੂੰ ਗਰੀਬੀ ਕਰਕੇ ਸੁਸਾਈਡ ਕਰ ਗਏ ਸੀ, ਪੜ੍ਹੀ ਲਿਖੀ ਸੀਗੀ।
ਅੱਛਾ ਜੀ।
ਅਤੇ ਇਹ ਮੋਨਕਾ ਇਹਦਾ ਨਾਮ ਆ।
ਵਾਹਿਗੁਰੂ ਵਾਹਿਗੁਰੂ।
ਆਈਲੈਟ ਦਾ ਕੀਤਾ ਸੀ ਕੋਰਸ, ਬੁਟੀਕ ਦਾ ਕੀਤਾ, ਸਲੂਨ ਦਾ ਕੀਤਾ ਸੀ। ਅਤੇ ਜ਼ਹਿਰ ਖਾ ਲਈ ਜੀ।
ਅੱਛਾ, ਗਰੀਬੀ ਕਾਰਨ ਇਹਨਾਂ ਨੇ ਸੁਸਾਈਡ ਕਰ ਲਿਆ ਜੀ। ਓਹ ਵਾਹਿਗੁਰੂ ਵਾਹਿਗੁਰੂ।
ਜ਼ਹਿਰ ਖਾਣ ਤੋਂ ਬਾਅਦ ਵਿੱਚ ਮੈਨੂੰ ਦੱਸਿਆ ਵੀ ਕਿ ਡੈਡੀ ਮੈਂ ਜ਼ਹਿਰ ਖਾ ਲਈ ਹੈ, ਪਰ ਹੁਣ ਮੈਂ ਕੀ ਕਰ ਸਕਦਾ ਸੀ?
ਹਾਂ,
ਕਣਕ ਵਿੱਚ ਰੱਖੀਆਂ ਗੋਲੀਆਂ ਜਿਹੜੀਆਂ ਹੁੰਦੀਆਂ ਉਹ ਖਾ ਲਈਆਂ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅਤੇ ਮੈਂ ਸੁੱਤਾ ਪਿਆ ਸੀ, ਘਰ ਵਾਲੀ ਕਿਸੇ ਦੇ ਅਫਸੋਸ 'ਤੇ ਗਈ ਹੋਈ। ਦੋ ਹੀ ਜਾਣੇ ਅਸੀਂ ਘਰ ਵਿੱਚ ਹੁਣ ਇਸ ਟਾਈਮ ਰਹਿੰਦੇ, ਮੈਂ ਅਤੇ ਘਰ ਵਾਲੀ। ਹੁਣ ਵੀ ਇਸ ਟਾਈਮ ਮੈਂ ਹੁਣ ਆਇਆ ਕੁਲਵੀਰ ਭਾਜੀ ਹੋਣਾਂ ਦੇ ਨਾਲ ਅਤੇ ਘਰ ਵਿੱਚ ਇਲਾਜ ਦੋ ਕੁੜੀਆਂ ਵਿਆਹ ਹੋ ਚੁੱਕਾ ਜੀ, ਉਹ ਆਪੋ ਆਪਣੇ ਘਰੀ ਰਾਜੀ ਆ।
ਇਹ ਦੋ ਕੁੜੀਆਂ ਦਾ ਵਿਆਹ ਹੋ ਚੁੱਕਾ ਜੀ? ਅੱਛਾ ਜੀ। ਹੁਣ ਕੋਈ ਆਮਦਨ ਦਾ ਕੋਈ ਸਾਧਨ?
ਆਮਦਨ ਦਾ ਤਾਂ ਹੁਣ ਅੱਜ ਮੈਨੂੰ 5-6 ਦਿਨ ਹੀ ਕੱਲ੍ਹ ਗੇੜਾ ਲਾਇਆ ਸੀ ਜੀ।
ਅੱਛਾ ਜੀ।
500 ਰੁਪਏ ਦਿਹਾੜੀ 'ਤੇ ਕਦੀ ਕੋਈ ਕਾਰ ਵਾਲਾ ਲੈ ਜਾਂਦਾ, ਕਦੀ ਕੋਈ ਲੈ ਜਾਂਦਾ, ਅਤੇ ਬਸ ਕਦੀ ਲੂਣ ਨਾਲ ਰੋਟੀ।
ਅੱਛਾ ਜੀ। ਤੁਹਾਡੀ ਕਿਸੇ ਸਮਾਜ ਸੇਵੀ ਨੇ, ਕਿਸੇ ਨੇ ਕੋਈ ਬਾਂਹ ਨਹੀਂ ਫੜੀ?
ਸਮਾਜ ਸੇਵੀ ਦਾ ਤਾਂ ਕੋਈ ਇੱਦਾਂ ਦੀ ਕੋਈ ਆਇਆ ਨਹੀਂ ਮੇਰੇ ਕੋਲ, ਅਤੇ ਨਾ ਮੈਂ ਕਦੀ ਕਿਸੇ ਨੂੰ ਭਰਾ ਜੀ ਕਿਹਾ ਹੈ।
ਅੱਛਾ ਜੀ। ਹਾਂਜੀ।
ਬਸ ਆਹ ਮੈਨੂੰ ਅੱਖਾਂ ਦਾ ਆਪਰੇਸ਼ਨ ਕਰਕੇ ਮੈਂ ਕੁਲਵੀਰ ਭਾਜੀ ਹੁਣਾਂ ਨੂੰ ਕਿਹਾ ਸੀ, ਉਹ ਕਹਿੰਦੇ ਆ ਜਾਓ, ਕੋਈ ਗੱਲ ਨਹੀਂ ਕਰਾਂਗੇ, ਅਤੇ ਉਹਨਾਂ ਨੇ ਮੇਰੀ ਬਾਂਹ ਫੜੀ ਆ।
ਠੀਕ ਹੈ ਜੀ।
ਹੁਣ ਅੱਜ ਮੇਰਾ ਚੈੱਕਅਪ ਕਰਾ ਕੇ ਆਏ ਆ, 2 ਮਹੀਨੇ ਬਾਅਦੋਂ ਆਪਰੇਸ਼ਨ ਦਾ ਵੀ ਕਿਹਾ ਉਹਨਾਂ ਨੇ।
ਠੀਕ ਹੈ ਜੀ। ਸੋ ਇਹ ਸਾਡੇ ਅੰਕਲ ਜੀ ਰਜਿੰਦਰ ਟਾਂਡਾ ਜੀ, ਟਾਂਡਾ ਗੋਤ ਹੈ ਇਹਨਾਂ ਦਾ। ਅੱਤ ਦੀ ਗਰੀਬੀ ਕਾਰਨ ਆਪਣੇ ਇਲਾਜ ਤੋਂ ਬੈਠੇ ਨੇ, ਕੋਈ ਆਮਦਨ ਦਾ ਸਾਧਨ ਨਹੀਂ ਹੈਗਾ। ਇਹ ਇਹਨਾਂ ਦੀ ਲੜਕੀ ਸਾਡੀ ਭੈਣ ਨੇ ਜਿਹੜਾ ਹੈਗਾ ਕਿ 2016 ਦੇ ਵਿੱਚ ਸੁਸਾਈਡ ਕਰ ਲਿਆ ਸੀ ਘਰ ਦੀ ਗਰੀਬੀ ਕਾਰਨ। ਇਹ ਰਿਸ਼ਤਾ ਰੱਖਿਆ ਕੀਤਾ ਹੋਇਆ ਸੀ ਕੁੜੀ ਦਾ ਜੀ?
ਮੈਂ ਜਿੱਦਣ ਇਹਨੇ ਜ਼ਹਿਰ ਖਾਧੀ ਉੱਦਣ ਮੈਂ ਮੁੰਡਾ ਦੇਖਣ ਜਾਣਾ ਸੀਗਾ, ਅਤੇ ਬਸ ਇਹਨੇ ਸੋਚਿਆ ਕਿ ਮੈਨੂੰ ਵਿਆਹੂਗਾ ਡੈਡੀ ਕਿ ਮਕਾਨ ਠੀਕ ਹੋਊਗਾ।
ਹਾਂਜੀ। ਵਾਹਿਗੁਰੂ
ਗਰੀਬੀ ਹੋਣ ਕਰਕੇ ਇਹ ਆਪਣੇ ਆਪ ਨੂੰ ਲੈ ਗਿਆ।
ਵਾਹਿਗੁਰੂ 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 ਵਾਹਿਗੁਰੂ। ਸੋ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਜ਼ਰੂਰਤ ਹੈ, ਕਿੰਨੀ ਜ਼ਰੂਰਤ ਹੈ। ਜਿਹੜੇ ਅਸੀਂ ਲੰਗਰਾਂ ਦੇ ਉੱਤੇ ਪੈਸੇ ਲਾਉਂਦੇ ਹਾਂ, ਸਾਡੇ ਲੰਗਰ ਸਾਨੂੰ ਸੁਧਾਰਨ ਦੀ ਜ਼ਰੂਰਤ ਹੈ। ਮੈਂ ਇਹ ਵਾਰ-ਵਾਰ ਆਪਣੀ ਵੀਡੀਓ ਵਿੱਚ ਕਹਿੰਦਾ ਹਾਂ ਕਿ ਅਸੀਂ ਆਪਣੇ ਲੰਗਰ ਸੁਧਾਰੀਏ। ਦਵਾਈਆਂ ਦਾ ਲੰਗਰ, ਕਿਸੇ ਨੂੰ ਰੁਜ਼ਗਾਰ ਦਾ ਲੰਗਰ, ਕੋਈ ਰੋਟੀ ਤੋਂ ਬੈਠਾ ਹੈ, ਕੋਈ ਅੱਖਾਂ ਦੇ ਆਪਰੇਸ਼ਨ ਤੋਂ ਬੈਠਾ ਹੈ, ਕੋਈ ਘਰ ਦੀ ਗਰੀਬੀ ਕਾਰਨ ਕਿਸੇ ਕੋਲੇ ਘਰੇ ਆਟਾ ਵੀ ਨਹੀਂ ਹੈਗਾ।
ਸੋ ਮੈਂ ਸਾਰਿਆਂ ਅੱਗੇ ਬੇਨਤੀ ਕਰਾਂਗਾ ਕਿ ਇਹੋ ਜਿਹੇ ਜਿਹੜੇ ਬੰਦੇ ਹੈਗੇ ਨੇ, ਇਹ ਹਰ ਇੱਕ ਪਿੰਡ ਦੀ ਕਹਾਣੀ ਹੈ, ਹਰ ਇੱਕ ਪਿੰਡ ਦੇ ਵਿੱਚ ਹੈਗੇ ਨੇ। ਤੁਸੀਂ ਛੱਤਾਂ ਦੇਖ ਸਕਦੇ ਹੋ ਕਿਵੇਂ ਛੱਤਾਂ ਖਰਾਬ ਨੇ, ਬਾਲਾ ਛੱਤ ਹੈ ਅਤੇ ਘਰ ਦੀ ਖਸਤਾ ਹਾਲਤ ਹੈ ਅਤੇ ਰੋਟੀ ਖਾਣ ਦੇ ਲੱਲੇ ਨੇ ਅਤੇ ਇੱਥੇ ਇਲਾਜ ਬੰਦਾ ਕਿੱਥੋਂ ਕਰਵਾ ਲਏਗਾ ਆਪਣਾ?
ਕੰਧਾਂ ਤਰੇੜਾਂ ਦਿਖਾ ਦਿਓ।
ਸੋ ਮੈਂ ਬੇਨਤੀ ਕਰੂੰਗਾ ਸਾਰਿਆਂ ਅੱਗੇ ਜਿੰਨੇ ਮੇਰੇ ਵੀਡੀਓ ਨੂੰ ਦੇਖਦੇ ਨੇ ਕਿ ਇਹੋ ਜਿਹੇ ਬੰਦਿਆਂ ਦੀ ਸਾਨੂੰ ਹੱਥ ਫੜਨ ਦੀ ਜ਼ਰੂਰਤ ਹੈ। ਅਸੀਂ ਇਹਨਾਂ ਦਾ ਅੱਖਾਂ ਦਾ ਆਪਰੇਸ਼ਨ ਕਰਾਵਾਂਗੇ ਔਰ ਨਾਲ ਹੀ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ ਜੀ, ਤੁਹਾਨੂੰ ਜਿਹੜਾ ਰੋਟੀ ਦਾ ਸਾਧਨ ਵੀ ਹੈਗਾ ਆ, ਤੁਹਾਨੂੰ ਇੱਕ ਬਾਈਕ ਦੇ ਰਕਸ਼ੇ ਉੱਪਰ ਬਾਈਕ ਲਾ ਕੇ ਤੁਹਾਨੂੰ ਰੋਟੀ ਦਾ ਰੁਜ਼ਗਾਰ ਜਿਹੜਾ ਹੈਗਾ ਉਹ ਕਰਕੇ ਦੇਵਾਂਗੇ ਅਤੇ ਜਿਹੜਾ ਖਰਚ ਪਾਣੀ ਜਿਹੜਾ ਤੁਹਾਡਾ ਕੋਈ ਰਕਸ਼ਾ ਵਗੈਰਾ ਇੱਦਾਂ ਦਾ ਕੋਈ ਤੁਸੀਂ ਆਪਣਾ ਜਿਹੜਾ ਦਿਹਾੜੀ ਪਾ ਸਕੋ, ਉੱਦਾਂ ਦਾ ਸਾਧਨ ਲੈ ਕੇ ਦੇਵਾਂਗੇ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਆਪ ਜੀ ਆਪਣਾ ਮਿਹਨਤ ਜਿਹੜਾ ਕਰਨ ਦਾ ਸਾਧਨ ਹੈਗਾ ਆ, ਉਹਦੇ ਨਾਲ ਮਿਹਨਤ ਕਰੋ ਅਤੇ ਆਪਣਾ ਘਰ ਪਾਲੋ। ਸੋ ਇੰਨੀਆਂ ਕੁ ਬੇਨਤੀਆਂ ਨਾਲ ਸ੍ਰੀ ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।